ਗੁਰਾਇਆ ਨਜ਼ਦੀਕ ਰੇਲਵੇ ਲਾਈਨ ਤੋਂ ਇੱਕ ਅਣਪਛਾਤੇ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਏਐਸਆਈ ਹਰਮੇਸ਼ਪਾਲ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਉਮਰ ਤਕਰੀਬਨ ਅਠਾਈ ਤੋਂ ਤੀਹ ਸਾਲ, ਜਿਸ ਦੀਆਂ ਦਾੜ੍ਹੀ ਮੁੱਛਾਂ ਕੁਤਰੀਆਂ, ਜਿਸ ਨੇ ਕਾਲੀ ਅਤੇ ਸੰਤਰੀ ਰੰਗ ਦੀਆਂ ਦੋ ਟੀ-ਸ਼ਰਟਾਂ ਪਾਈਆਂ ਹੋਈਆਂ ਹਨ, ਨੀਲੀ ਜੀਨ ਦੀ ਪੈਂਟ ਅਤੇ ਉਸ ਦੀ ਸੱਜੀ ਬਾਂਹ ਤੇ ਐਸਪੀ ਲਿਖਿਆ ਹੋਇਆ ਹੈ। ਉਨ੍ਹਾਂ ਦੱਸਿਆ ਕਿ ਇਸ ਨੌਜਵਾਨ ਦੀ ਮੌਤ ਕਿਸੇ ਗੱਡੀ 'ਚ ਡਿੱਗਣ ਨਾਲ ਹੋਈ ਲੱਗਦੀ ਹੈ, ਜਿਸ ਦੀ ਲਾਸ਼ ਸ਼ਨਾਖਤ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਬਹੱਤਰ ਘੰਟੇ ਲਈ ਰੱਖ ਕੇ ਵਾਰਸਾਂ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ ਸਰ, ਇੱਕ ਗੁਰਾਇਆ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਮੈਂ ਏਐਸਆਈ ਹਰਮੇਸ਼ਪਾਲ, ਚੌਂਕੀ ਇੰਚਾਰਜ ਜੀਆਰਪੀ ਫਿਲੌਰ। ਕੱਲ ਸਰ ਸਵੇਰ ਤਿੰਨ ਵਜੇ ਦੇ ਕਰੀਬ ਸਾਨੂੰ ਰੇਲਵੇ ਸਟੇਸ਼ਨ ਗੁਰਾਇਆ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕਿਲੋਮੀਟਰ ਨੰਬਰ ਚਾਰ ਸੌ ਤਿੰਨ ਦਰਮਿਆਨ ਰੇਲਵੇ ਸਟੇਸ਼ਨ ਮੌਲੀ ਗੁਰਾਇਆ ਰੇਲਵੇ ਟਰੈਕ ਦੇ ਬਾਹਰ ਇੱਕ ਡੈੱਡ ਬੋਡੀ ਪਈ ਆ। ਮੌਕੇ ਤੇ ਜਾ ਕੇ ਅਸੀਂ ਦੇਖਿਆ, ਕਾਰਵਾਈ ਕੀਤੀ ਤਾਂ ਇੱਕ ਵਿਅਕਤੀ ਦੀ ਲਾਸ਼ ਪਈ ਸੀ, ਜੋ ਲੱਗਦਾ ਸੀ ਵੀ ਕਿਸੇ ਚੱਲਦੀ ਗੱਡੀ ਵਿੱਚੋਂ ਡਿੱਗਣ ਕਾਰਨ ਉਹਦੀ ਮੌਤ ਹੋਈ ਆ। ਉੱਥੋਂ ਉਹਨੂੰ ਚੱਕ ਕੇ ਸਿਵਲ ਹਸਪਤਾਲ ਫਿਲੌਰ ਮੋਰਚਰੀ 'ਚ ਰਖਾਇਆ ਗਿਆ ਬਹੱਤਰ ਘੰਟੇ ਲਈ, ਪਰੰਤੂ ਮ੍ਰਿਤਕ ਦੀ ਅਜੇ ਤੱਕ ਸ਼ਨਾਖਤ ਨਹੀਂ ਹੋ ਸਕੀ ਤੇ ਮ੍ਰਿਤਕ ਕੋਲੋਂ ਕੋਈ ਚੀਜ਼ ਵੀ ਨਹੀਂ ਮਿਲੀ ਹੈ ਤੇ ਬਹੱਤਰ ਘੰਟੇ ਬਾਅਦ ਫਿਰ ਅਗਲੀ ਕਾਰਵਾਈ ਕੀਤੀ ਜਾਊਗੀ ਜੀ।
ਸਰ, ਉਹਦੇ ਕਿਹੜੇ ਰੰਗ ਦੇ ਕੱਪੜੇ ਵਗੈਰਾ ਪਾਏ ਆ ਜਾਂ ਸਿਰ ਤੋਂ ਸਰਦਾਰ ਜਾਂ ਕਿ ਮੋਨਾ, ਕਿਸ ਤਰ੍ਹਾਂ?
ਇਹ ਮੋਨਾ ਬੰਦਾ ਸੀ ਜੀ, ਥੋੜੀ ਥੋੜੀਆਂ ਦਾੜੀ ਮੁੱਛਾਂ ਰੱਖੀਆਂ ਹੋਈਆਂ ਨੇ। ਦੋ ਇਹਨੇ ਟੀ-ਸ਼ਰਟਾਂ ਪਹਿਨੀਆਂ ਹੋਈਆਂ ਨੇ, ਇੱਕ ਕਾਲੇ ਰੰਗ ਦੀ ਤੇ ਇੱਕ ਸੰਤਰੀ ਰੰਗ ਦੀ ਜੀ। ਨੀਲੀ ਜੀਨ ਪਹਿਨੀ ਹੋਈ ਹੈ ਤੇ ਪਤਾ ਨਹੀਂ ਲੱਗ ਰਿਹਾ ਵੀ ਅਜੇ ਕੋਈ ਕਲੀਅਰ ਨਹੀਂ ਹੋ ਰਿਹਾ ਵੀ ਪ੍ਰਵਾਸੀ ਆ ਜਾਂ ਪੰਜਾਬੀ ਆ। ਕੋਲੋਂ ਇਹਦੇ ਕੋਈ ਚੀਜ਼ ਨਹੀਂ ਮਿਲੀ ਹੈ।